ਮਨਿਸਟਰੀਅਲ ਸਰਵਿਸ ਯੂਨੀਅਨ ਵੱਲੋਂ ਕੀਤਾ ਗਿਆ ਬਠਿੰਡਾ ਦੇ ਅੰਦਰ ਸਾਲਾਨਾ ਇਜਲਾਸ ਅਤੇ ਪੰਜਾਬ ਭਰ ਦੇ ਵਿੱਚੋਂ ਵਰਕਰ ਇਸ ਦੇ ਵਿੱਚ ਹੋਏ ਸ਼ਾਮਲ। ਮਨਿਸਟਰੀਅਲ ਸਰਵਿਸ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਪੀਐਸਪੀਸੀਐਲ ਤੇ ਪੀਐਸਟੀਸੀਐਲ ਵੱਲੋਂ ਅੱਜ ਬਠਿੰਡਾ ਦੇ ਅੰਦਰ ਡੈਲੀਗੇਟ ਕਾਨਫਰੰਸ ਕੀਤੀ ਜਾ ਰਹੀ ਹੈ ਅਤੇ ਇਸ ਦੇ ਵਿੱਚ ਮੁਲਾਜ਼ਮਾਂ ਦੇ ਭਖਦੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਆਏ ਮੁਲਾਜ਼ਮਾਂ ਦੀ ਜਿੱਥੇ ਅੱਜ ਨਵੀਂ ਚੋਣ ਕੀਤੀ ਗਈ, ਉੱਥੇ ਉਹਨਾਂ ਵੱਲੋਂ ਸੂਬਾ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਸਨ, ਉਹਨਾਂ ਦੇ ਵੀ ਉਹਨਾਂ ਵੱਲੋਂ ਨਿਖੇਧੀ ਕੀਤੀ। ਕਿਹਾ ਕਿ ਸਰਕਾਰ ਵੱਲੋਂ ਵਾਅਦੇ ਜ਼ਰੂਰ ਕੀਤੇ ਗਏ, ਲੇਕਿਨ ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਜਿਹੜਾ ਉਹ ਨਿਭਾਇਆ ਨਹੀਂ ਗਿਆ, ਜਿਸ ਨੂੰ ਲੈ ਕੇ ਉਹ ਆਉਣ ਵਾਲਾਂ ਦੇ ਆਉਣ ਵਾਲੇ ਦਿਨ ਦੇ ਵਿੱਚ ਸੰਘਰਸ਼ ਵੀ ਕਰਨਗੇ। ਅਤੇ ਉਹਨਾਂ ਨਾਲ ਇਹ ਵੀ ਕਿਹਾ ਕਿ ਉਹਨਾਂ ਵੱਲੋਂ ਨੌਂ ਜੁਲਾਈ ਨੂੰ ਇੱਕ ਜਿਹੜੀ ਹੈ ਉਹ ਇੱਕ ਦੇਸ਼ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਉਹ ਸ਼ਾਮਲ ਹੋਣਗੇ।
ਤੁਹਾਡਾ ਕੀ ਨਾਮ ਹੈ?
ਮੈਂ ਹਰਵਿੰਦਰ ਸਿੰਘ ਜੀ, ਜ਼ੋਨ ਪ੍ਰਧਾਨ ਐਮਐਚ।
ਕੀ ਪ੍ਰੋਗਰਾਮ ਹੈ?
ਪ੍ਰੋਗਰਾਮ ਸਾਡਾ ਅੱਜ ਡੈਲੀਗੇਟ ਇਜਲਾਸ ਹੈ ਜੀ, ਸਾਡੀ ਸਟੇਟ ਦੀ ਚੋਣ ਹੈ ਤੇ ਬੜੇ ਹੁੰਮ ਹੁਮਾ ਕੇ ਅਸੀਂ ਕਰ ਰਹੇ ਹਾਂ। ਕਿੱਥੋਂ ਕਿੱਥੋਂ ਪਹੁੰਚੇ ਨੇ ਜਿਹੜੀ? ਅਹ ਸਾਰੇ ਪੰਜਾਬ ਦੇ ਵਿੱਚੋਂ ਹੀ, ਹਰ ਕੋਨੇ ਚੋਂ, ਸਾਡੇ ਸਾਰੇ ਸਰਕਲਾਂ ਚੋਂ, ਜ਼ੋਨਾਂ ਚੋਂ ਸਾਰੇ ਸਾਡੇ EMPLOYEES ਹੈ, ਹੁੰਮ ਹੁਮਾ ਕੇ ਪਹੁੰਚੇ ਆ। ਸਾਰਿਆਂ ਨੂੰ ਚਾਅ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਸਰਕਾਰ, ਪਹਿਲਾਂ ਅਸੀਂ ਸਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਬੜਾ ਤਾਲਮੇਲ ਕਰਕੇ ਵੋਟਾਂ ਪਾਈਆਂ ਸੀ। ਇੱਕ ਇੱਕ ਵੋਟ ਸਾਡੇ ਜਿਹੜੇ EMPLOYEES ਨੇ ਹੈ, ਇਹ ਸਰਕਾਰ ਨੂੰ ਪਾਈ ਸੀ, ਤਾਂ ਕਿ ਇੱਕ ਚੰਗੀ ਸੋਚ ਦੇ ਮੁਤਾਬਕ ਪਾਈ ਸੀ ਵੀ ਇਹ ਤੀਜਾ ਧਿਰ ਕੋਈ ਨਵੀਂ ਨੀਤੀਆਂ ਲਿਆ ਕੇ ਸਾਡਾ ਸੁਧਾਰ ਕਰਨਗੇ। ਪਰ ਇਹਨਾਂ ਦਾ ਵੀ ਪਰਨਾਲਾ ਪੰਜਾਬੀ ਚ ਆ ਵੀ ਉੱਥੇ ਦਾ ਉੱਥੇ ਹੀ ਹੈ। ਇਹ ਮੇਰਾ ਖਿਆਲ ਹੈ ਦੂਜੀਆਂ ਸਰਕਾਰਾਂ ਨਾਲੋਂ ਵੀ ਜਮੇ ਖਤਮ ਹੋ ਗਏ, ਕਿਉਂਕਿ ਇਹਨਾਂ ਦੀ ਆਰਥਿਕ ਤੌਰ ਤੇ ਆਪਾਂ ਹੱਥ ਦੇਖੀ ਜਾਂਦੇ ਆ, ਤਨਖਾਹਾਂ ਦੇਣ ਨੂੰ ਹੈ ਨਹੀਂ ਤੇ ਸਾਡੇ ਜਿਹੜੇ ਪੋਸਟਾਂ ਬਹੁਤ ਸਾਰੀਆਂ ਖਾਲੀ ਪਈਆਂ, ਡੀਏ ਦੀ ਕਿਸ਼ਤ ਆ, ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਇਹਨਾਂ ਕੋਲੇ ਮੇਰਾ ਖਿਆਲ ਹੈ ਵੀ ਹਜ਼ਾਰ ਰੁਪਈਆ ਕਿਸੇ ਨੂੰ ਮੰਥਲੀ ਦੇਣ ਵਾਸਤੇ ਵੀ ਆਰਥਿਕਤਾ ਬਹੁਤ ਮਾੜੀ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ ਹੈ?
ਮੇਰਾ ਨਾਮ ਹਰਪਾਲ ਸਿੰਘ, ਮਨਿਸਟਰੀਅਲ ਸਰਵਿਸ ਯੂਨੀਅਨ ਪੀਐਸਈਬੀ, ਪੀਐਸਪੀਸੀਐਲ ਤੇ ਪੀਐਸਟੀਸੀਐਲ ਦਾ ਪ੍ਰਧਾਨ ਹਾਂ ਮੈਂ ਜੀ।
ਅੱਜ ਕੀ ਮਾਮਲਾ ਹੈ ਕਨਵੈਨਸ਼ਨ?
ਅੱਜ ਜਿਹੜੀ ਸਾਡੀ ਇਹ ਡੈਲੀਗੇਟ ਕਾਨਫਰੰਸ ਹੈ ਜੀ, ਜਿਹਦਾ ਮੁੱਖ ਏਜੰਡਾ ਹੈ ਵੀ ਜਿਹੜੇ ਸਾਡੇ ਮੁਲਾਜ਼ਮਾਂ ਦੇ ਭਖਵੇਂ ਮਸਲੇ ਨੇ, ਉਹਨਾਂ ਤੇ ਵਿਚਾਰ ਵਟਾਂਦਰਾ ਕਰਨਾ ਅਤੇ ਸਾਡੀ ਜਿਹੜੀ ਨਵੀਂ ਟੀਮ ਹੈ, ਸੂਬਾਈ ਟੀਮ, ਉਹਦੀ ਚੋਣ ਕਰਨਾ।
ਕਿੱਥੇ ਕਿੱਥੋਂ ਆਏ ਨੇ ਸਾਰੇ ਵਰਕਰ?
ਲਗਭਗ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਵਰਕਰ ਆਏ ਨੇ, ਸਾਰੇ ਜ਼ੋਨਾਂ ਦੇ ਵਿੱਚੋਂ, ਸਾਰੇ ਸਰਕਲਾਂ ਦੇ ਵਿੱਚੋਂ। ਮੰਗਾਂ ਸਾਡੀਆਂ ਅਹ, ਕਈ ਬਹੁਤ ਭਖਦੇ ਮਸਲੇ ਨੇ, ਜਿਵੇਂ ਸਤਾਰਾਂ ਸੱਤ ਵੀਹ ਦਾ ਜਿਹੜਾ ਪੱਤਰ ਸੀਗਾ, ਸਰਕਾਰ ਨੇ ਡਿਸਕ੍ਰਿਮੀਨੇਸ਼ਨ ਕਰਤਾ ਸਾਡੇ ਨਵੇਂ ਬੱਚਿਆਂ ਨੂੰ, ਤਨਖਾਹ ਹੈ ਜਿਹੜੀ ਉਹ ਬਹੁਤ ਘੱਟ ਮਿਲ ਰਹੀ ਹੈ। ਉਸ ਤੋਂ ਇਲਾਵਾ ਸਾਡੇ ਆਪ ਦੇ ਅਦਾਰੇ ਦੇ ਬਹੁਤ ਸਮੱਸਿਆਵਾਂ ਨੇ। ਪੁਰਾਣੀ ਪੈਨਸ਼ਨ ਦੀ ਬਹਾਲੀ ਹੈ, ਸਾਡੇ ਸਲੇਸ਼ੀਅਮ ਵਾਲੇ ਸਾਥੀ ਨੇ, ਉਹਨਾਂ ਨੂੰ ਬਾਰਾਂ ਪਰਸੈਂਟ ਵਿਆਜ ਜਿਹੜਾ ਉਹ ਵਸੂਲਿਆ ਜਾ ਰਿਹਾ ਉਹਨਾਂ ਤੋਂ। ਸੋ ਇਸ ਤੋਂ ਇਲਾਵਾ ਹੋਰ ਬਹੁਤ ਤਰ੍ਹਾਂ ਦੇ ਮਸਲੇ ਨੇ ਤੇ ਬਾਕੀ ਜਿਹੜਾ ਓਵਰਆਲ ਬਿਜਲੀ ਸਿਨਾਰੀਓ ਹੈ ਜਿਹੜਾ ਸਾਡਾ ਪ੍ਰਾਈਵੇਟ ਹੱਥਾਂ ਦੇ ਵਿੱਚ ਜਾ ਰਿਹਾ ਹੈ, ਉਹਨਾਂ ਸਾਰਿਆਂ ਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਜਿਹੜੀ ਹੈ ਸਾਡੀ ਇਹ ਕਾਨਫਰੰਸ ਕੀਤੀ ਗਈ ਹੈ।
ਮੌਜੂਦਾ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਭਖਦੇ ਕਈ ਮਸਲੇ ਆ, ਉਹ ਹੱਲ ਨਹੀਂ ਹੋ ਰਹੇ, ਸਰਕਾਰ ਦੀ ਕਾਰਗੁਜ਼ਾਰੀ ਨੂੰ?
ਸਰਕਾਰ ਦੀ ਕਾਰਗੁਜ਼ਾਰੀ ਤਾਂ ਦੇਖੋ ਸਪਸ਼ਟ ਹੈ ਜੀ, ਜੋ ਉਹਨਾਂ ਨੇ ਵੋਟਾਂ ਤੇ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਚੋਂ ਪ੍ਰਮੁੱਖ ਵਾਅਦਾ ਸੀਗਾ ਵੀ ਇੱਕ ਤਾਂ ਸਤਾਰਾਂ ਸੱਤ ਵੀਹ ਦੇ ਜਿਹੜਾ ਪੱਤਰ ਆ ਉਹ ਰੱਦ ਕੀਤਾ ਜਾਊਗਾ, ਦੂਸਰਾ ਸੀਗਾ ਪੁਰਾਣੀ ਪੈਨਸ਼ਨ ਦੀ ਬਹਾਲੀ, ਤੇ ਉਹਨਾਂ ਚੋਂ ਦੋਨਾਂ ਚੋਂ ਕੋਈ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਹੋਇਆ। ਇਸ ਕਰਕੇ ਜਿਹੜਾ ਮੁਲਾਜ਼ਮ ਵਰਗ ਉਹ ਨਿਰਾਸ਼ਾ ਦੇ ਦੌਰ ਦੇ ਵਿੱਚ ਹੈ। ਨਾ ਬਕਾਇਆਂ ਦੇ ਕੋਈ ਗੱਲਬਾਤ ਕੀਤੀ ਗਈ ਕਿਸੇ ਤਰੀਕੇ ਦੀ, ਤੇ ਜਿਹੜੇ ਬਕਾਏ ਦਿੱਤੇ ਗਏ ਨੇ ਉਹਨਾਂ ਨੂੰ ਵੀ ਅਹ, ਮਤਲਬ ਇਸ ਇੰਨੀਆਂ ਕਿਸ਼ਤਾਂ ਦੇ ਵਿੱਚ ਵੰਡ ਦਿੱਤਾ ਗਿਆ ਕਿ ਆਮ ਅਹ, ਜੋ ਉਹਨਾਂ ਦਾ ਮਨੋਰਥ ਸੀਗਾ, ਕਿਉਂਕਿ ਇੱਕ ਇੱਕ ਛੱਬੀ ਤੋਂ ਜਿਹੜੀ ਅਗਲੀ ਪੇ ਰਿਵੀਜ਼ਨ ਡਿਊ ਹੋ ਰਹੀ ਹੈ ਤੇ ਇੱਕ ਚਾਰ ਛੱਬੀ ਤੋਂ ਇੱਕ ਇੱਕ ਸੋਲਾਂ ਦਾ ਬਕਾਇਆ ਮਿਲ ਰਿਹਾ ਹੈ।
ਅਗਲੀ ਕੋਈ ਰਣਨੀਤੀ ਤਿਆਰ ਕੀਤੀ ਹੈ? ਇਲੈਕਸ਼ਨ ਤੋਂ ਬਾਅਦ ਕੋਈ ਸੰਘਰਸ਼ ਵੀ ਉਲੀਕਿਆ ਜਾਊਗਾ, ਕਿਉਂਕਿ ਇਲੈਕਸ਼ਨ ਵੀ ਇਸ ਤੋਂ ਬਾਅਦ ਹੋਣੀ ਹੈ?
ਸੰਘਰਸ਼ ਤੇ ਅਸੀਂ ਦੇਖੋ ਪੀਐਸਯੂ EMPLOYEE joint form ਦਾ ਹਿੱਸਾ ਹਾਂ ਅਸੀਂ ਤੇ ਮੈਂ ਬਤੌਰ ਸਕੱਤਰ ਕੰਮ ਕਰਦਾ ਉੱਥੇ। ਸੋ ਅਸੀਂ ਸਾਂਝੇ ਥੜੇ ਰਾਹੀਂ ਸਾਡੀ ਛੱਬੀ ਤਰੀਕ ਦੀ ਮੀਟਿੰਗ ਹੈ ਪਟਿਆਲੇ, ਉੱਥੇ ਅਸੀਂ ਫੈਸਲਾ ਕਰਾਂਗੇ। ਹਾਂ, ਇੱਕ ਨੌਂ ਜੁਲਾਈ ਦੀ ਜਿਹੜੀ ਦੇਸ਼ ਵਿਆਪੀ ਹੜਤਾਲ ਹੈ, ਉਹਨੂੰ ਲੈ ਕੇ ਅਸੀਂ ਸੰਕਲਪ ਅੱਜ ਜ਼ਰੂਰ ਲੈ ਕੇ ਜਾਣਾ ਵੀ ਅਸੀਂ ਉਸ ਹੜਤਾਲ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਕਿਉਂਕਿ ਉਹਦੇ 'ਚ ਜਿਹੜੇ ਚਾਰ ਲੇਬਰ ਕੋਡ ਨੇ ਜੋ ਮੋਦੀ ਸਰਕਾਰ ਇੰਟਰੋਡਿਊਸ ਕਰ ਰਹੀ ਹੈ ਤੇ ਜੋ ਲਗਾਤਾਰ ਨਿੱਜੀਕਰਨ ਵਾਲੇ ਪਾਸੇ ਖਾਸ ਕਰਕੇ ਪਾਵਰ ਸੈਕਟਰ ਨੂੰ ਧੱਕ ਰਹੀ ਹੈ, ਉਹਦੇ ਉਹਦੇ ਖਿਲਾਫ ਅਸੀਂ ਇੱਥੇ ਜ਼ਰੂਰ ਅੱਜ ਰੈਜ਼ੋਲੂਸ਼ਨ ਲੈ ਕੇ ਜਾਵਾਂਗੇ।
ਤੁਸੀਂ ਨਿੱਜੀਕਰਨ ਦੀ ਗੱਲ ਕੀਤੀ ਹੈ, ਸਰਕਾਰ ਵੱਲੋਂ ਜਿਹੜੀ ਬਿਜਲੀ ਫ੍ਰੀ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਸਰਕਾਰ ਦੀ ਜਿਹੜੀ ਹਾਲਤ ਆ ਤਰਸਯੋਗ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਜਿਹੜੀ ਬਿਜਲੀ ਫਰੀ- ਜਿਹੜੀ ਬਿਜਲੀ ਹੈ, ਇਹ ਫੰਡਾਮੈਂਟਲ ਰਾਈਟ ਹੈ। ਬੇਸਿਕਲੀ ਅੱਜ ਦੇ ਸਮੇਂ ਦੇ ਵਿੱਚ ਸਾਡੀ ਐਡੀ ਕੁ ਵੱਡੀ ਜ਼ਰੂਰਤ ਬਣ ਗਈ ਕਿ ਬਿਜਲੀ ਬਿਨਾਂ ਸਾਡਾ ਕੋਈ ਗੁਜ਼ਾਰਾ ਹੈ ਨਹੀਂ। ਪਰ ਜਿਹੜਾ ਇਹਦਾ ਕ੍ਰਾਈਸਿਸ ਹੈ, ਉਹ ਸਰਕਾਰ ਨੇ ਆਪਦੇ ਆਪ ਖੜ੍ਹਾ ਕੀਤਾ, ਕਿਉਂਕਿ ਸਰਕਾਰ ਅਲਟੀਮੇਟਲੀ ਜੋ ਸਬਸਿਡੀ ਹੈ ਉਹ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ। ਸੋ ਇਸ ਕਰਕੇ ਉਹ ਅਦਾਰੇ ਨੂੰ ਨਿੱਜੀਕਰਨ ਵਾਲੇ ਪਾਸੇ ਧੱਕਣਾ ਚਾਹੁੰਦੇ ਆ, ਕਿਉਂਕਿ ਜਦੋਂ ਇੱਕ ਵਾਰ ਇਹ ਨਿੱਜੀਕਰਨ ਵਾਲੇ ਪਾਸੇ ਚਲਾ ਗਿਆ ਤਾਂ ਆਮ ਲੋਕਾਂ ਲਈ ਜਿਹੜੀ ਇੱਕ ਸਸਤੀ ਤੇ ਅਫੋਰਡੇਬਲ ਬਿਜਲੀ ਹੈ, ਉਹ ਸਹੂਲਤ ਬੰਦ ਹੋ ਜਾਣੀ ਹੈ।